ਤੇ ਵਾਹਿਗੁਰੂ, ਇੱਥੇ ਬੜੀ ਸ਼ਰਧਾ ਨਾਲ ਸੰਗਤ ਆਉਂਦੀ ਆ, ਬੜੀ ਮਹਾਰਾਜ ਦੀ ਬਹੁਤ ਕਿਰਪਾ ਵਾ। ਗੁਰੂ ਮਹਾਰਾਜ ਤੋਂ ਬਹੁਤ ਬੇਅੰਤ ਬੇਅੰਤ ਅਸੀਸਾਂ ਮਿਲਦੀਆਂ ਵਾ। ਤੇ ਜਦ ਕਿ ਗੁਰੂ ਮਹਾਰਾਜ ਨੇ ਇੰਨੀ ਕੁ ਕਿਰਪਾ ਕਰਤੀ ਹੋਈ ਆ ਕਿ ਜਿਹੜੀ ਸੰਗਤ ਵੀ ਆਉਂਦੀ ਆ ਭਾਵਨਾ ਨਾਲ, ਉਹ ਝੋਲੀਆਂ ਭਰ ਕੇ ਜਾਂਦੀ ਆ। ਵਾਹਿਗੁਰੂ, ਮੈਂ ਤਾਂ ਇਹੀ ਸਪਸ਼ਟੀਕਰਨ ਕਰਾਂਗਾ ਕਿ ਗੁਰੂ ਮਹਾਰਾਜ ਦੇ ਚਰਨਾਂ ਲੱਗ ਕੇ ਨਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ। ਗੁਰੂ ਮਹਾਰਾਜ ਤੋਂ ਉਹ ਵੀ ਮਿਲ ਜਾਂਦਾ ਜੋ ਸਾਨੂੰ ਮਿਲਿਆ ਨਹੀਂ ਹੁੰਦਾ। ਭਾਵਨਾ ਨਾਲ ਆਉਣਾ ਚਾਹੀਦਾ ਬੰਦੇ ਨੂੰ, ਤੇ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਵਾ, ਉਹ ਉਹਦੀ ਝੋਲੀਆਂ ਅਪਰੰਪਾਰ ਭਰ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਜੀ ਜੀ ਵਾਹਿਗੁਰੂ। ਤੇ ਵਾਹਿਗੁਰੂ, ਇੱਥੇ ਬੜੀ ਸ਼ਰਧਾ ਨਾਲ ਸੰਗਤ ਆਉਂਦੀ ਆ, ਬੜੀ ਮਹਾਰਾਜ ਦੀ ਬਹੁਤ ਕਿਰਪਾ ਵਾ। ਤੇ ਜਦ ਕਿ ਅਸੀਂ ਸ਼ਹੀਦਾਂ ਸਾਹਿਬ ਵੱਡੇ ਜਾਈਦਾ ਉੱਧਰ amritsar ਸਾਹਿਬ, ਤੇ ਹਫ਼ਤੇ 'ਚ ਇੱਕ ਦੋ ਵਾਰੀ ਜਾਈਦਾ ਵਾ, darbar sahib ਮੱਥਾ ਟੇਕ ਕੇ ਆਈਦੀ ਆ। ਬਟ ਹੁਣ ਨਾ ਭਾਵਨਾ ਬਣ ਕੇ ਆਉਣਾ ਹੀ ਆਉਣਾ ਆ। ਤੇ ਗੁਰੂ ਮਹਾਰਾਜ ਤੋਂ ਬਹੁਤ ਬੇਅੰਤ ਬੇਅੰਤ ਅਸੀਸਾਂ ਮਿਲਦੀਆਂ ਵਾ। ਤੇ ਜਦ ਕਿ ਗੁਰੂ ਮਹਾਰਾਜ ਨੇ ਇੰਨੀ ਕੁ ਕਿਰਪਾ ਕਰਤੀ ਹੋਈ ਆ ਕਿ ਜਿਹੜੀ ਸੰਗਤ ਵੀ ਆਉਂਦੀ ਆ ਭਾਵਨਾ ਨਾਲ, ਉਹ ਝੋਲੀਆਂ ਭਰ ਕੇ ਜਾਂਦੀ ਆ। ਵਾਹਿਗੁਰੂ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ ਵਾਹਿਗੁਰੂ ਇਹ ਮੇਰਾ, ਮੈਂ ਮਾਣ ਨਹੀਂ ਕਰਦਾ, ਤੇ ਆਪਣਾ ਮਹਾਰਾਜ ਦੀ ਕਿਰਪਾ ਨਾਲ 15-20 ਦਿਨ ਹੋ ਗਏ ਆ ਲਗਾਤਾਰ ਆਉਂਦੇ ਨੂੰ।
ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਆਪਾਂ ਗੁਰੂ ਘਰ ਨਾਲ ਜੁੜ ਜਾਂਦੇ ਹਾਂ, ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹਾਂ?
ਮੈਂ ਤਾਂ ਇਹੀ ਸਪਸ਼ਟੀਕਰਨ ਕਰਾਂਗਾ ਕਿ ਗੁਰੂ ਮਹਾਰਾਜ ਦੇ ਚਰਨਾਂ ਲੱਗ ਕੇ ਨਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ। ਗੁਰੂ ਮਹਾਰਾਜ ਤੋਂ ਉਹ ਵੀ ਮਿਲ ਜਾਂਦਾ ਜੋ ਸਾਨੂੰ ਮਿਲਿਆ ਨਹੀਂ ਹੁੰਦਾ। ਜੋ ਭਾਵਨਾ ਲਾਵੇ, ਭਾਵਨਾ ਨਾਲ ਆਉਣਾ ਚਾਹੀਦਾ ਬੰਦੇ ਨੂੰ, ਤੇ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਵਾ, ਉਹ ਉਹਦੀ ਝੋਲੀਆਂ ਅਪਰੰਪਾਰ ਭਰ ਜਾਂਦੀਆਂ ਨੇ। ਬਾਬਾ ਦੀਪ ਸਿੰਘ ਦੀ ਬੜੀ ਮਿਹਰ ਹੁੰਦੀ ਆ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜਦੋਂ ਬਾਬਾ ਦੀਪ ਸਿੰਘ ਜੀ ਨੇ ਪੂਰਾ ਕਰਿਆ ਹੋਵੇ?
ਜੇ ਮੰਗਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਹੀ ਮੰਗੀ ਹੈ, ਪਦਾਰਥ ਦੀ ਕੋਈ ਮੰਗ ਨਹੀਂ ਕੀਤੀ ਬਾਬਾ ਦੀਪ ਸਿੰਘ ਜੀ ਤੋਂ, ਤੇ ਸਰਬੱਤ ਦੇ ਭਲੇ ਦੀ ਅਰਦਾਸ ਹੀ ਕਰੀਦੀ ਹੈ।
ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਜੀ ਜੀ ਵਾਹਿਗੁਰੂ। ਤੇ ਵਾਹਿਗੁਰੂ, ਇੱਥੇ ਬੜੀ ਸ਼ਰਧਾ ਨਾਲ ਸੰਗਤ ਆਉਂਦੀ ਆ, ਬੜੀ ਮਹਾਰਾਜ ਦੀ ਬਹੁਤ ਕਿਰਪਾ ਵਾ। ਤੇ ਜਦ ਕਿ ਅਸੀਂ ਸ਼ਹੀਦਾਂ ਸਾਹਿਬ ਵੱਡੇ ਜਾਈਦਾ ਉੱਧਰ amritsar ਸਾਹਿਬ, ਤੇ ਹਫ਼ਤੇ 'ਚ ਇੱਕ ਦੋ ਵਾਰੀ ਜਾਈਦਾ ਵਾ, darbar sahib ਮੱਥਾ ਟੇਕ ਕੇ ਆਈਦੀ ਆ। ਬਟ ਹੁਣ ਨਾ ਭਾਵਨਾ ਬਣ ਕੇ ਆਉਣਾ ਹੀ ਆਉਣਾ ਆ। ਤੇ ਗੁਰੂ ਮਹਾਰਾਜ ਤੋਂ ਬਹੁਤ ਬੇਅੰਤ ਬੇਅੰਤ ਅਸੀਸਾਂ ਮਿਲਦੀਆਂ ਵਾ। ਤੇ ਜਦ ਕਿ ਗੁਰੂ ਮਹਾਰਾਜ ਨੇ ਇੰਨੀ ਕੁ ਕਿਰਪਾ ਕਰਤੀ ਹੋਈ ਆ ਕਿ ਜਿਹੜੀ ਸੰਗਤ ਵੀ ਆਉਂਦੀ ਆ ਭਾਵਨਾ ਨਾਲ, ਉਹ ਝੋਲੀਆਂ ਭਰ ਕੇ ਜਾਂਦੀ ਆ। ਵਾਹਿਗੁਰੂ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ ਵਾਹਿਗੁਰੂ ਇਹ ਮੇਰਾ, ਮੈਂ ਮਾਣ ਨਹੀਂ ਕਰਦਾ, ਤੇ ਆਪਣਾ ਮਹਾਰਾਜ ਦੀ ਕਿਰਪਾ ਨਾਲ 15-20 ਦਿਨ ਹੋ ਗਏ ਆ ਲਗਾਤਾਰ ਆਉਂਦੇ ਨੂੰ।
ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਆਪਾਂ ਗੁਰੂ ਘਰ ਨਾਲ ਜੁੜ ਜਾਂਦੇ ਹਾਂ, ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹਾਂ?
ਮੈਂ ਤਾਂ ਇਹੀ ਸਪਸ਼ਟੀਕਰਨ ਕਰਾਂਗਾ ਕਿ ਗੁਰੂ ਮਹਾਰਾਜ ਦੇ ਚਰਨਾਂ ਲੱਗ ਕੇ ਨਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ। ਗੁਰੂ ਮਹਾਰਾਜ ਤੋਂ ਉਹ ਵੀ ਮਿਲ ਜਾਂਦਾ ਜੋ ਸਾਨੂੰ ਮਿਲਿਆ ਨਹੀਂ ਹੁੰਦਾ। ਜੋ ਭਾਵਨਾ ਲਾਵੇ, ਭਾਵਨਾ ਨਾਲ ਆਉਣਾ ਚਾਹੀਦਾ ਬੰਦੇ ਨੂੰ, ਤੇ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਵਾ, ਉਹ ਉਹਦੀ ਝੋਲੀਆਂ ਅਪਰੰਪਾਰ ਭਰ ਜਾਂਦੀਆਂ ਨੇ। ਬਾਬਾ ਦੀਪ ਸਿੰਘ ਦੀ ਬੜੀ ਮਿਹਰ ਹੁੰਦੀ ਆ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜਦੋਂ ਬਾਬਾ ਦੀਪ ਸਿੰਘ ਜੀ ਨੇ ਪੂਰਾ ਕਰਿਆ ਹੋਵੇ?
ਜੇ ਮੰਗਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਹੀ ਮੰਗੀ ਹੈ, ਪਦਾਰਥ ਦੀ ਕੋਈ ਮੰਗ ਨਹੀਂ ਕੀਤੀ ਬਾਬਾ ਦੀਪ ਸਿੰਘ ਜੀ ਤੋਂ, ਤੇ ਸਰਬੱਤ ਦੇ ਭਲੇ ਦੀ ਅਰਦਾਸ ਹੀ ਕਰੀਦੀ ਹੈ।
ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।